ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ, ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਸਿਲਾਈ ਤੇ ਕੁੰਡੇ ਪਾਉਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਫਿਰ ਚਾਰ, ਫਿਰ ਚਾਰ। ਚਾਰ ਚਾਰ ਕੁੰਡੇ ਗਿਣਦੇ ਹੋਏ ਲਾਸਟ ਵਿੱਚ ਤੁਸੀਂ ਤਿੰਨ ਕੁੰਡੇ ਵੱਧ ਰੱਖਣੇ ਆ। ਬਹੁਤ ਹੀ ਈਜ਼ੀ ਡਿਜ਼ਾਈਨ ਵਾ, ਬਹੁਤ ਹੀ ਸੋਹਣਾ ਲੱਗਦਾ ਵਾ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ। ਇਹ ਜਿਹੜੀ ਮੈਂ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਬਣਾਈ ਆ, ਉਹੀ ਤੁਹਾਨੂੰ ਇੱਥੋਂ ਬਣਾ ਕੇ ਦਿਖਾਉਣੀ ਡਿਜ਼ਾਈਨ ਕਿਵੇਂ ਬਣਦਾ ਵਾ। ਡਿਜ਼ਾਈਨ ਦੀ ਪਹਿਲੀ ਸਿਲਾਈ, ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਸਿੱਧੇ ਬਣਾਉਣੇ, 1, 2, 3। ਐਕਸਟਰਾ ਕੁੰਡਾ ਲਾਹ ਲਿਆ, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇੱਥੋਂ ਸਾਡਾ ਡਿਜ਼ਾਈਨ ਸ਼ੁਰੂ ਹੋਣਾ। 1, 2, 3 ਕੁੰਡਿਆਂ ਤੇ ਡਿਜ਼ਾਈਨ ਬਣਨਾ। ਤੀਸਰੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਕੇ ਸਿਲਾਈ ਦੇ ਅੱਗੇ ਕਰ ਲੈਣਾ। ਇੱਕ ਨਾਲ ਕੁੰਡਾ ਲੈ ਲੈਣਾ ਪਹਿਲਾ ਸਿੱਧਾ, ਇਹਨੂੰ ਘਟਾ ਦੇਣਾ, ਦੋ ਕੁੰਡੇ ਸਿੱਧੇ। ਤਿੰਨਾਂ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ, ਇੱਕ ਕੁੰਡਾ ਸਿੱਧਾ। ਇਹ ਜਿਹੜੇ ਚਾਰ ਕੁੰਡੇ ਛੱਡ ਕੇ ਇੱਥੋਂ ਡਿਜ਼ਾਈਨ ਸ਼ੁਰੂ ਹੋਣਾ, ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੁਸੀਂ ਸਾਰੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਤਿੰਨ ਕੁੰਡੇ, ਕੁੰਡਿਆਂ ਦੇ ਸਾਈਡ ਤੋਂ ਦੀ ਇੱਕ ਧਾਗਾ ਲੈ ਲੈਣਾ, ਇਹਨੂੰ ਪਹਿਲੇ ਕੁੰਡੇ ਦੇ ਨਾਲ ਘਟਾ ਦੇਣਾ, ਦੋ ਕੁੰਡੇ ਸਿੰਪਲ ਸਿੱਧੇ, ਇੱਕ ਕੁੰਡਾ ਸਿੱਧਾ। ਇਹ ਚਾਰ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਫਿਰ ਇਹੀ ਡਿਜ਼ਾਈਨ ਬਣਾਉਣਾ। ਐਕਸਟਰਾ ਕੁੰਡਾ ਬਣਾ ਲਿਆ, ਪਹਿਲੇ ਕੁੰਡੇ ਦੇ ਨਾਲ ਇਸ ਤਰੀਕੇ ਨਾਲ ਬਣਾਉਣਾ। ਕੁੰਡਾ ਘਟਾ ਦਿੱਤਾ, ਦੋ ਕੁੰਡੇ ਸਿੱਧੇ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ ਆ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਇਹ ਮੈਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਪਹਿਲੀ ਸਿਲਾਈ ਦੇ ਲਾਸਟ ਵਿੱਚ ਵਾ, ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣ ਗਿਆ, ਇੱਕ ਕੁੰਡਾ ਸਿੱਧਾ, ਇਹ ਚਾਰ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਲਾਸਟ ਵਿੱਚ ਤਿੰਨ ਕੁੰਡੇ ਆ, ਦੋ ਕੁੰਡੇ ਸਿੱਧੇ ਬਣਾ ਲੈਣੇ, ਐਕਸਟਰਾ ਕੁੰਡਾ ਵੀ ਸਿੱਧਾ।
ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ ਹੈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾ ਲੈਣਾ ਵਾ। ਦੂਸਰੀ ਪੁੱਠੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੰਪਲ ਪੁੱਠਾ ਪੁੱਠਾ ਬਣਾ ਲੈਣਾ। ਇਹ ਮੈਂ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਬਣਨਾ ਫਿਰ ਇਹੀ ਡਿਜ਼ਾਈਨ ਵਾ, ਜਗ੍ਹਾ ਚੇਂਜ ਹੋਣੀ ਆ। 1, 2, 3, ਤੀਸਰੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਇਹਨੂੰ ਪਹਿਲੇ ਕੁੰਡੇ ਦੇ ਨਾਲ ਘਟਾ ਦੇਣਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਸਿੱਧਾ। ਇਹ ਦੋ ਕੁੰਡੇ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਫਿਰ ਬਣਾਉਣਾ। ਤੀਸਰੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲਿਆ। ਇਹਨੂੰ ਪਹਿਲੇ ਕੁੰਡੇ ਦੇ ਨਾਲ ਘਟਾ ਦੇਣਾ। ਸਿੱਧੇ ਬਣਾ ਲਏ ਤਿੰਨੇ ਕੁੰਡੇ, ਇੱਕ ਕੁੰਡਾ ਸਿੱਧਾ। ਇਹੀ ਚਾਰ ਚਾਰ ਕੁੰਡਿਆਂ ਦਾ ਫਿਰ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਤੀਸਰੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਇਹਨੂੰ ਫਿਰ ਪਹਿਲੇ ਕੁੰਡੇ ਨਾਲ ਘਟਾ ਦੇਣਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਸਿੱਧਾ। ਇਹ ਵੀ ਤੁਸੀਂ ਸਿਲਾਈ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ ਆ। ਇਹ ਮੈਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਤੀਸਰੀ ਸਿਲਾਈ ਦੇ ਲਾਸਟ ਵਿੱਚ ਵਾ, ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣ ਗਿਆ, ਦੋ ਕੁੰਡੇ ਆ ਲਾਸਟ ਵਿੱਚ, ਇੱਕ ਕੁੰਡਾ ਸਿੱਧਾ ਬਣਾ ਲੈਣਾ, ਐਕਸਟਰਾ ਕੁੰਡਾ ਵੀ ਸਿੱਧਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਸਿੰਪਲ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਕੇ ਫਿਰ ਮੈਂ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ ਵਾ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਡਿਜ਼ਾਈਨ ਇਸ ਤਰ੍ਹਾਂ ਦਾ ਬਣਦਾ ਜਾਊਗਾ। ਬਹੁਤ ਹੀ ਈਜ਼ੀ ਡਿਜ਼ਾਈਨ ਵਾ, ਬਹੁਤ ਹੀ ਸੋਹਣਾ ਲੱਗਦਾ ਵਾ। ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਬੱਚਿਆਂ ਦੇ ਕੋਟੀ ਸਵੈਟਰ ਤੇ, ਲੇਡੀਜ਼ ਹਾਫ ਜੈਕਟ ਤੇ, ਗਰਲਸ ਟੌਪ ਤੇ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.